ਗਾਂਧੀ ਪਰਿਵਾਰ ਇੱਕ ਅਜਿਹਾ ਪਰਿਵਾਰ ਜੋ ਭਾਰਤ ਦੀ ਰਾਜਨੀਤੀ ਵਿੱਚ ਵੱਡਾ ਰਸੂਖ ਰੱਖਦਾ ਹੈ, ਜੋ ਭਾਰਤ ਦੀ ਆਜ਼ਾਦੀ ਤੋਂ ਹੀ ਰਾਜਨੀਤੀ ਵਿੱਚ ਸ਼ਾਮਲ ਹੈ। ਕਈ ਦਹਾਕੇ ਜਿਸ ਨੇ ਭਾਰਤ ਤੇ ਰਾਜ ਕੀਤਾ ਹੈ, ਉਹੀ ਗਾਂਧੀ ਪਰਿਵਾਰ ਭਾਵ ਕਾਂਗਰਸ ਸ਼ੁਰੂ ਤੋਂ ਹੀ ਦੇਸ਼ ਵਿੱਚ ਵਿਤਕਰਾ ਕਰਦੀ ਆਈ ਹੈ, ਕਦੇ ਵੋਟ ਬੈਂਕ ਦੇ ਲਈ ਤੇ ਕਦੇ ਜਾਤ ਪਾਤ ਦੇ ਲਈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਇਹ ਪਾਰਟੀ ਸਿਰਫ ਤੇ ਸਿਰਫ ਇੱਕ ਵਿਸ਼ੇਸ਼ ਧਰਮ ਦੀ ਹਮਦਰਦ ਹੈ। ਤਾਂ ਹੀ ਤਾਂ ਇਸ ਪਾਰਟੀ ਦੇ ਪ੍ਰਧਾਨ ਮੰਤਰੀ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਭਾਰਤ ਦੇ ਸੰਸਾਧਨਾਂ ਤੇ ਸਭ ਤੋਂ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਯਾਦ ਆਇਆ? ਜੀ ਬਿਲਕੁਲ, ਅੱਜ ਅਸੀਂ ਇਸੇ ਹੀ ਪਾਰਟੀ ਬਾਰੇ ਗੱਲ ਕਰਾਂਗੇ ਕਿ ਕਿਵੇਂ ਇਹ ਮੁਸਲਮਾਨਾਂ ਦੀ ਚਹੇਤੀ ਹੈ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਮੇਂ-ਸਮੇਂ ਸਿਰ ਗਾਂਧੀ ਪਰਿਵਾਰ ਤੇ ਮੁਸਲਿਮ ਵੋਟ ਜਿਹਾਦ ਤੁਸ਼ਟੀਕਰਨ ਦੇ ਦੋਸ਼ ਮਜ਼ਬੂਤ ਹੁੰਦੇ ਜਾ ਰਹੇ ਨੇ। ਦਰਅਸਲ ਹਾਲ ਹੀ ਵਿੱਚ ਸੀਪੀਆਈਐਮ ਪੋਲਿਟ ਬਿਊਰੋ ਦੇ ਮੈਂਬਰ ਵਿਜੇ ਰਾਘਵਨ ਨੇ ਕਾਂਗਰਸ ਪਾਰਟੀ ਜਾਂ ਗਾਂਧੀ ਪਰਿਵਾਰ ਉੱਤੇ ਵਾਇਨਾਡ ਵਿੱਚ ਰਾਹੁਲ ਅਤੇ ਪ੍ਰਿਯੰਕਾ ਗਾਂਧੀ ਦੀ ਚੋਣ ਜਿੱਤ ਪਿੱਛੇ ਫਿਰਕੂ ਸਮਰਥਨ ਦਾ ਦੋਸ਼ ਲਗਾ ਕੇ ਇੱਕ ਲੁਕਿਆ ਹੋਇਆ ਤੱਥ ਸਭ ਦੇ ਸਾਹਮਣੇ ਲਿਆ ਕੇ ਸਿਆਸੀ ਗਲਿਆਰਿਆਂ ਵਿੱਚ ਖਲਬਲੀ ਮਚਾ ਦਿੱਤੀ ਹੈ। ਕਾਂਗਰਸ ਤੇ ਹੁਣ ਤੱਕ ਚੁੱਪ ਚਪੀਤੇ ਫਿਰਕੂ ਸਿਆਸਤ ਦਾ ਦੋਸ਼ ਲਾਇਆ ਜਾਂਦਾ ਸੀ, ਪਰ ਇਸ ਵਾਰ ਸੀਪੀਆਈਐਮ ਦੇ ਇੱਕ ਸੀਨੀਅਰ ਆਗੂ ਵੱਲੋਂ ਅਜਿਹਾ ਦੋਸ਼ ਲਾ ਕੇ ਇਸ ਤੱਥ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਰਾਹੁਲ ਗਾਂਧੀ ਨੇ ਦੋ ਹਜ਼ਾਰ ਉੱਨੀ ਵਿੱਚ ਅਮੇਠੀ ਤੋਂ ਸਮ੍ਰਿਤੀ ਇਰਾਨੀ ਦੇ ਵਿਰੋਧ ਆਪਣੇ ਆਪ ਨੂੰ ਕਮਜ਼ੋਰ ਪਾਏ ਜਾਣ ਤੋਂ ਬਾਅਦ ਵਾਇਨਾਡ ਤੋਂ ਨਾਮਜ਼ਦਗੀ ਦਾਖਲ ਕੀਤੀ ਸੀ। ਇਹ ਪਹਿਲਾ ਮੌਕਾ ਸੀ ਜਦੋਂ ਗਾਂਧੀ ਪਰਿਵਾਰ ਦਾ ਕੋਈ ਮੈਂਬਰ ਕੇਰਲ ਤੋਂ ਚੋਣ ਲੜ ਰਿਹਾ ਸੀ। ਇਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਉੱਨੀ ਸੌ ਅਠੱਤਰ ਵਿੱਚ ਕਰਨਾਟਕ ਦੇ ਚਿਕਮਗਲੂਰ ਅਤੇ ਉੱਨੀ ਸੌ ਅੱਸੀ ਵਿੱਚ ਆਂਧਰਾ ਪ੍ਰਦੇਸ਼ ਦੇ ਮੈਡਕ ਤੋਂ ਚੋਣ ਲੜੀ ਸੀ। ਰਾਹੁਲ ਗਾਂਧੀ ਦਾ ਇਸ ਨਵੀਂ ਸੀਟ ਤੋਂ ਚੋਣ ਲੜਨਾ ਕੋਈ ਨਵੀਂ ਗੱਲ ਨਹੀਂ ਸੀ। ਗਾਂਧੀ ਪਰਿਵਾਰ ਦੇ ਇਸ ਫੈਸਲੇ ਦਾ ਸਭ ਤੋਂ ਵੱਡਾ ਕਾਰਨ ਇਸ ਸੀਟ ਤੇ ਮੁਸਲਮਾਨਾਂ ਦੀ ਭਾਰੀ ਮੌਜੂਦਗੀ ਸੀ। ਵਾਇਨਾਡ ਲੋਕ ਸਭਾ ਸੀਟ ਤੋਂ ਚੋਣ ਲੜਨ ਦੇ ਪਿੱਛੇ ਗਾਂਧੀ ਪਰਿਵਾਰ ਦੀ ਸੋਚ ਇਹ ਸੀ ਕਿ ਕੇਰਲ ਵਿੱਚ ਮੁਸਲਿਮ ਵੋਟਾਂ ਦੀ ਵੰਡ ਦੀ ਕੋਈ ਗੁੰਜਾਇਸ਼ ਨਹੀਂ ਸੀ। ਦੇਸ਼ ਦੇ ਕਈ ਸੂਬਿਆਂ ਵਿੱਚ ਮੁਸਲਿਮ ਵੋਟਾਂ ਲਈ ਖੇਤਰੀ ਪਾਰਟੀਆਂ ਜਾਂ ਖੇਤਰੀ ਦਲਾਂ ਤੇ ਕਾਂਗਰਸ ਪਾਰਟੀ ਦਰਮਿਆਨ ਮੁਕਾਬਲਾ ਹੈ, ਜੋ ਕੇਰਲ ਵਿੱਚ ਨਹੀਂ ਹੈ। ਓਵੈਸੀ ਦੀ ਪਾਰਟੀ ਦਾ ਵੀ ਕੇਰਲ ਵਿੱਚ ਕੋਈ ਚੋਣ ਲੜਨ ਦਾ ਇਰਾਦਾ ਨਹੀਂ ਸੀ, ਇਸ ਲਈ ਗਾਂਧੀ ਪਰਿਵਾਰ ਵਿੱਚ ਬਿਨਾਂ ਸੋਚੇ ਸਮਝੇ ਫੈਸਲਾ ਲਿਆ ਗਿਆ। ਦੋ ਹਜ਼ਾਰ ਉੱਨੀ ਵਿੱਚ ਵੀ ਕਾਂਗਰਸ ਪਾਰਟੀ ਨੇ ਆਪਣੀ ਭਾਈਵਾਲ ਇੰਡੀਅਨ ਯੂਨੀਅਨ ਮੁਸਲਿਮ ਲੀਗ ਦਾ ਕਰਜ਼ਾ ਚੁਕਾਇਆ, ਜਿਸ ਦੇ ਆਧਾਰ ਤੇ ਕਾਂਗਰਸ ਪਾਰਟੀ ਨੂੰ ਕੇਰਲ ਵਿੱਚ ਮੁਸਲਿਮ ਵੋਟਾਂ ਮਿਲਦੀਆਂ ਨੇ। ਰਾਹੁਲ ਗਾਂਧੀ ਦੇ ਸਮਰਥਨ ਦੇ ਬਦਲੇ ਵਿੱਚ ਤਾਮਿਲਨਾਡੂ ਵਿੱਚ ਰਾਮਨਾਥਪੁਰਮ ਦੀ ਸੀਟ ਪ੍ਰਾਪਤ ਕਰਕੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਲੰਬੇ ਸਮੇਂ ਤੋਂ ਕੇਰਲ ਵਿੱਚ ਮਲਪੁਰਮ, ਮੰਜੇਰੀ ਅਤੇ ਪੋਨਾਨੀ ਦੀਆਂ ਲੋਕ ਸਭਾ ਸੀਟਾਂ ਲੜਦੀ ਅਤੇ ਜਿੱਤਦੀ ਆ ਰਹੀ ਹੈ। ਤਾਮਿਲਨਾਡੂ ਦੀ ਰਾਮਨਾਥਪੁਰਮ ਸੀਟ ਦੀ ਦੋ ਹਜ਼ਾਰ ਉੱਨੀ ਵਿੱਚ ਆਪਣੀ ਜਿੱਤ ਵਿੱਚ ਸ਼ਾਮਲ ਕੀਤੀ ਗਈ ਸੀ ਤੇ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਹੁਣ ਤਿੰਨ ਲੋਕ ਸਭਾ ਮੈਂਬਰ ਨੇ। ਦੋ ਹਜ਼ਾਰ ਅੱਠ ਦੀ ਹੱਦਬੰਦੀ ਨੇ ਮੰਜੇਰੀ ਅਤੇ ਮਲਪੁਰਮ ਵਿਚਕਾਰ ਕਾਫੀ ਸਮਾਨਤਾ ਦੇਖੀ। ਇੰਨਾ ਹੀ ਨਹੀਂ, ਵਿਜੇ ਰਾਘਵਨ ਨੇ ਪ੍ਰਿਯੰਕਾ ਗਾਂਧੀ ਦੀਆਂ ਰੈਲੀਆਂ 'ਚ ਕੱਟੜਪੰਥੀ ਤੱਤ ਮੌਜੂਦ ਹੋਣ ਦੇ ਸਬੂਤ ਵੀ ਪੇਸ਼ ਕੀਤੇ। ਵਿਜੇ ਰਾਘਵਨ ਦੇ ਮੁਤਾਬਕ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਘੱਟ ਗਿਣਤੀ ਫਿਰਕੂ ਤਾਕਤਾਂ ਦੇ ਕੱਟੜਪੰਥੀ ਤੱਤਾਂ ਦੇ ਸਮਰਥਨ ਨਾਲ ਵਾਇਨਾਡ ਤੋਂ ਜਿੱਤੇ ਸਨ।
ਕੇਰਲ ਦੀ ਰਾਜਨੀਤੀ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕੇ ਕਰੁਣਾਕਰਨ ਨੇ ਯੂਡੀਐਫ ਬਣਾਈ ਸੀ ਅਤੇ ਇਸ ਵਿੱਚ ਇੰਡੀਅਨ ਯੂਨੀਅਨ ਮੁਸਲਿਮ ਲੀਗ ਨੂੰ ਸ਼ਾਮਲ ਕੀਤਾ ਗਿਆ ਸੀ। ਉਦੋਂ ਤੋਂ ਕਾਂਗਰਸ ਪਾਰਟੀ ਦੀ ਅਗਵਾਈ ਵਾਲੀ ਯੂਡੀਐਫ ਨੂੰ ਮੁਸਲਮਾਨਾਂ ਦਾ ਵੱਡਾ ਹਿੱਸਾ ਮਿਲਦਾ ਰਿਹਾ। ਹਾਲ ਹੀ 'ਚ ਵਾਇਨਾਡ ਦੀ ਨਵੀਂ ਚੁਣੀ ਸੰਸਦ ਪ੍ਰਿਯੰਕਾ ਗਾਂਧੀ ਫਿਲਿਸਤਾਨ ਨੂੰ ਸਮਰਪਿਤ ਬੈਗ ਲੈ ਕੇ ਸੰਸਦ 'ਚ ਗਈ ਸੀ। ਇਹ ਵੀ ਮੁਸਲਮਾਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਸੀ। ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਪ੍ਰਿਯੰਕਾ ਗਾਂਧੀ ਦੇ ਸਿਆਸੀ ਕਦਮ ਪਿੱਛੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਦੀਆਂ ਹਦਾਇਤਾਂ ਹੋ ਸਕਦੀਆਂ ਨੇ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਕੇਰਲਾ ਦੇ ਕਾਸਰਗੋਡ ਜ਼ਿਲ੍ਹੇ ਵਿੱਚ ਗਾਜ਼ਾ ਸਟਰੀਟ ਨਾਮ ਦੀ ਇੱਕ ਸੜਕ ਹੈ, ਜਿਸ ਦਾ ਨਾਮ ਫਿਲਿਸਤਾਨ ਦੀ ਗਾਜ਼ਾ ਪੱਟੀ ਦੀ ਤਰਜ਼ ਤੇ ਰੱਖਿਆ ਗਿਆ ਹੈ। ਵੈਸੇ ਇਹਨਾਂ ਗੱਲਾਂ ਤੋਂ ਸਾਬਤ ਤਾਂ ਹੋ ਹੀ ਜਾਂਦਾ ਹੈ ਕਿ ਗਾਂਧੀ ਪਰਿਵਾਰ ਮੁਸਲਮਾਨਾਂ ਦਾ ਬਹੁਤ ਵੱਡਾ ਹਮਦਰਦ ਹੈ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹ ਆਪਣੇ ਵੋਟ ਬੈਂਕ ਦੇ ਲਈ ਉਹਨਾਂ ਦਾ ਪੱਖ ਪੂਰਦੇ ਨੇ।